ਉੱਠ ਜਾਓ, ਉੱਠ ਜਾਓ ਇੱਥੋਂ।
ਮੈਟ ਤੇ ਇੰਨੀ ਦੂਰ ਰਹੋ।
ਤੇ ਥੱਲੇ ਉਤਰ ਜਾਓ, ਥੱਲੇ ਮੈਟ ਤੇ।
ਆ ਬੋਤਲ ਜੀ ਕਿੱਥੇ ਨੂੰ ਕਰਦੇ ਯਾਰ?
ਮਾੜਾ ਪਿੱਛੇ
ਕੁਰਸੀ ਪਿੱਛੇ ਕਰ ਲਓ, ਕੁਰਸੀ ਵੱਜ ਗਈ।
ਬਸ ਬਸ ਇੱਥੇ ਰੱਖ ਲਓ।
ਆ ਬੋਤਲ ਚੱਕੋ, ਇਹ ਕਿਹਦੀ ਹੈ?
ਮੇਰੀ ਬਣਾ ਦੀ ਵੀਡੀਓ ਤੋਂ ਆਇਆ ਮੈਂ ਤੇ ਡੇਰੇ ਦੀ ਬਣਾ ਦੀ।
ਹਾਂ ਹਾਂ।
ਠੀਕ ਹੈ, ਆ ਆ ਉੱਠ ਜਾਓ ਬੱਚੇ।
ਧਾਰਨੀ ਸਾਈਡ ਨੂੰ ਹੋ ਜਾ, ਇੱਕ ਸਾਈਡ।
ਆ ਲੈ।
ਚੱਲ ਕੋਈ ਗੱਲ ਨਹੀਂ, ਜਦੋਂ ਮੈਂ ਥੱਲੇ ਹੋਣਾ ਨਾ ਬੇਸਲ ਮਾਰਨੀ ਛੱਡ ਦੇਣਾ, ਠੀਕ ਹੈ? ਫੇਰ ਖੜੇ ਹੋ ਕੇ ਕਰਨਾ ਆ। ਹਾਂਜੀ, ਟਾਈਮਰ ਟਾਈਮ ਲਗਾਣਾ ਤਿੰਨ ਮਿੰਟ ਦਾ।
ਤਿੰਨ ਮਿੰਟ। ਆਹ ਦੇਖ ਲਓ ਨਾ, ਉੱਥੇ ਉਹਦੇ ਤੇ ਉਹ ਪਿਆ ਹੈ, ਟਰੇ ਦੇ ਵਿੱਚ ਪਿਆ ਉਹਨੇ।
ਉਹ ਨਹੀਂ ਯਾਰ।
ਹਾਂ, ਉਹਦੇ ਚ ਚੈੱਕ ਕਰ ਲਓ। ਚਲੋ ਟਾਈਮ ਲਾ।
ਟਾਈਮ ਦੂਜਾ ਲਗਾਈ, ਉਹ ਲੈਪ ਵਾਲਾ।
ਤਿੰਨ ਮਿੰਟ ਤੇ ਪਤਾ ਲੱਗ ਜੂ। ਤਿੰਨ ਮਿੰਟ ਤੇ ਕਰ ਕਰ ਸ਼ੁਰੂ,
ਕਲੋਕ ਵਾਚ ਵਾਲਾ ਲਾਈ। ਕਿਉਂਕਿ ਵਿੱਚ ਰੋਕਣਾ ਵੀ ਪੈਂਦਾ ਹੈ, ਸਟਾਪ ਵੀ ਕਰਨਾ ਪੈਂਦਾ।
ਸਟਾਪ ਵਾਚ ਵਾਲਾ।
ਸਟਾਪ ਵਾਚ ਵਾਲਾ ਲਾਇਆ ਵਾ, ਲਾਇਆ ਵਾ।
ਉਹੀ ਲੱਗਿਆ ਵਾ। ਤੇ ਸਕੋਰਰ
ਆ ਹੈਗੇ ਸਕੋਰ ਰਾ
ਇਹਨਾਂ ਇਹਨਾਂ ਨਾਂ ਲਿਖਿਆ ਵਾ, ਇੱਥੇ ਕਰੀ ਜਾਣਾ ਨਾਲੇ।
ਇਹਦੇ ਸਾਹਮਣੇ ਲਿਖੀ ਜਾਣੀ ਜਿਹਦੇ ਜਿਹਦੇ ਪੁਆਇੰਟ ਉਹ ਅਲੱਗ ਹੀ ਹੈ।
ਅਲੱਗ ਪੇਜ ਦਿਓ ਇਹਨਾਂ ਨੂੰ। ਤੁਹਾਡੀਆਂ ਬਾਈਆਂ
ਬਾਈਆਂ ਥੋੜੀ
ਉਹ ਬਾਈਆਂ ਨਹੀਂ ਹੈ।
ਯਾਰ, ਏਦਾਂ ਨਹੀਂ ਹੋਣਾ ਯਾਰ, ਹੋਰ ਪੇਜ ਦਿਓ ਇਹਨੂੰ।
ਇਹਦੇ ਨੰਬਰ ਇੱਥੇ ਆਈ ਜਾਣੇ, ਇਹਦੇ ਇੱਥੇ ਆਈ ਜਾਣੇ।
ਉਹ ਨਹੀਂ ਸਰ।
ਕਬੱਡੀ ਵਾਂਗੂ ਲਿਖ ਲਓ।
ਆਪਣੇ ਬੱਚਿਆਂ ਦੇ ਨਾਮ ਲਿਖੋ ਨਾ ਇੱਥੇ।
ਉਹ ਯਾਰ ਨਾ ਆਹ।
ਜਿੱਦਾਂ ਅਸੀਂ ਕਬੱਡੀ ਵਾਲੇ ਨਹੀਂ ਲਿਖਦੇ।
ਜਿਤਨੇ ਇੱਥੇ ਕੱਢਣਾ ਨਹੀਂ ਹੈ, ਇਹਦਾ ਟਾਈ ਪੈ ਗਈ।
ਇਹਦਾ ਟਾਈਆਂ ਯਾਰ ਤੁਹਾਡੀਆਂ।
ਕੋਈ ਗੱਲ ਨਹੀਂ।
ਇਹਦਾ ਟਾਈਆਂ ਪਈ ਜਾਣੀਆਂ। ਬਈ ਇੱਥੇ ਬਹਾਦਰ ਬੱਚੇ ਬੱਚੇ ਲਿਖੋ ਚ ਬਹਾਦਰ।
ਆਇਆ ਰੈੱਡ ਕਰ ਦੀ। ਆ ਕਿਆ ਨਾਮ ਹੈ ਤੇਰਾ? ਬਹਾਦਰ। ਬਹਾਦਰ ਰੈੱਡ ਕਰ ਦੇ।
ਆਹੋ, ਇਹ ਲਾਲ ਕਰ ਦੋ।
ਆ ਬਲੈਕ ਕਰ ਦੇ।
ਬਲੈਕ ਸਰਦਾਰ ਮੋਨਾ ਚੱਲ। ਲਾਲ ਦੇ ਨੰਬਰ ਉਹ ਕਾਲੇ ਦੇ।
ਮੈਂ ਸਿਰਫ ਰੈੱਡ ਨਾਲੇ ਉਹ ਬੋਲਣਾ, ਮੈਂ ਨਾਮ ਨਹੀਂ ਬੋਲਣਾ।
ਕੁਸ਼ਤੀ ਵਾਲੇ ਨਿਆਣੇ ਨੂੰ ਭੇਜ ਦੇ ਛੇਤੀ ਕਰ।
ਹਾਂ, ਦੱਸ ਦੀ ਮੈਨੂੰ ਵੀ।
ਹਾਂਜੀ, ਟਾਈਮ
ਛੇਤੀ ਪੁੱਜੋ ਗਰਾਊਂਡ।
ਚੱਲ ਚੱਲ।
ਕਿਹੜੇ ਕਿਹੜੇ
ਮੱਛੇ ਵਾਲ ਮੈਂ ਲਈ।
ਦੋ ਰੈੱਡ। ਚਲੋ ਚਲੋ, ਸ਼ਾਬਾਸ਼।
ਪਿੱਛੇ ਆ ਜਾ, ਲੱਤ ਛੜਾ ਕੇ ਪਿੱਛੇ ਆ।
ਬੋਲਣਾ ਨਹੀਂ ਜੀ, ਬੱਚਿਆਂ ਨੂੰ ਆਪਣੇ ਆਪ
ਕਰਨ ਦੋ ਜੋ ਕਰਦਾ। ਨਹੀਂ, ਇੱਕ ਜਣਾ ਬੋਲ ਸਕਦਾ, ਜਿਹਨੇ ਖਿਲਾਇਆ ਉਹ ਬੋਲ ਸਕਦਾ ਇੱਕ ਜਣਾ।
ਪਿੱਛੇ ਆ ਬਹਾਦਰ, ਪਿੱਛੇ ਆ।
ਬਾਹਰ ਇੱਕ ਨੰਬਰ ਦਿਓ ਜੀ ਰੈੱਡ ਨੂੰ। ਆਜੋ ਆਜੋ।
ਨਾ ਮੈਂ ਮੁੜਾ ਉਹ ਤਸਮਾ ਬੰਨਣਾ।
ਸਾਈਡ ਹੋ ਜਾ। ਹਾਂ, ਪਿੱਛੇ ਆ।
ਦੋ ਨੰਬਰ ਬਲੈਕ।
ਲਾ ਲਾ ਬੈਠਾ। ਚਲ ਉੱਪਰ ਆ ਜਾ, ਉੱਪਰ ਆ ਜਾ, ਉੱਪਰ ਆ ਜਾ। ਘੁੰਮ ਜਾ, ਘੁੰਮ ਜਾ ਬਹਾਦਰ, ਘੁੰਮ ਜਾ। ਲੱਤ ਫੜ, ਲੱਤ, ਲੱਤ ਫੜ, ਲੱਤ ਬਹਾਦਰ, ਲੱਤ ਫੜ, ਲੱਤ ਫੜ, ਉੱਪਰ ਆ ਜਾ। ਘੁੰਮ ਕੇ ਪਿੱਛੇ ਆ, ਘੁੰਮ ਕੇ, ਘੁੰਮ ਕੇ ਪਿੱਛੇ ਆ ਜਾ। ਹਾਂ, ਸ਼ਾਬਾਸ਼। ਮਾਰ ਚੱਕ ਕੇ, ਹੁਣ ਕੀ ਦੇਖਦਾ? ਲੱਕ ਲੱਕ, ਹਾਂ, ਲੱਤ ਫੜ ਕੇ।
ਟਾਈਮ ਦੇਖ ਲਿਓ।
ਇੱਕ ਜਣਾ ਜੀ।
ਲੱਤ ਫਸੀ ਵੀ ਆ ਇਹਦੇ ਵਿੱਚ।
ਉਹ ਐਕਸ਼ਨ ਪਹਿਲਾਂ ਹੀ ਚੱਲਦਾ ਇਹ।
ਇੱਕੋ ਐਕਸ਼ਨ ਚ ਹੈ ਜੀ ਉਹ ਉਹ ਜਿੰਨੀ ਵਾਰ ਮਰਜ਼ੀ ਵਿੱਚੇ ਆਈ ਜਾਵੇ।
ਇੱਕ ਐਕਸ਼ਨ ਆ।
ਉਹ ਤੂੰ ਆਪਣਾ ਦੇਖ ਪਟਕਾ ਪਾ।
ਲੱਤ ਚ ਲੱਤ ਫਸਾ ਕੇ।
ਛੱਡੋ।
ਸਟਾਪ ਕਰ ਲਿਓ।
ਬੈਠ ਪਰਨ ਹੋ ਜਾ।
ਸਟਾਪ ਕਰ ਦਿਓ ਬਾਅਦ ਚ।
ਬਾਲ ਨਾ ਖੁੱਲ ਜਾਣੀ ਤੇ ਪਟਕਾ ਖੋਲਣ ਦੀ। ਨਹੀਂ ਕੋਈ ਨਹੀਂ, ਕੋਈ ਨਹੀਂ।
ਕਰਿਆ ਵਾ, ਕਰਿਆ ਵਾ, ਕਰਿਆ ਵਾ।
ਆ ਜਾ ਆ ਜਾ।
ਠੀਕ ਹੈ।
ਉੱਥੇ ਅਟਾਰੀ ਵਾਲੇ ਨਿਆਣੇ ਵੀ ਹੈ।
ਹਾਂਜੀ।
ਚਲੋ ਚਲੋ।
ਚੱਲ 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 ਚੱਲ।
ਇੱਕ ਨੰਬਰ।
One red.
ਇੱਥੇ ਬੈਠੋ ਸਾਹਮਣੇ।
ਦੋ ਬਲੈਕ।
ਮੇਰੇ ਪਿੱਛੇ ਹਾਂ
ਰੋਟੀ ਖਾ ਕੇ
ਪੱਚੀ ਕਿਲੋ ਵਾਲਿਆਂ ਦੀ ਕਰਾ ਲਓ, ਉਹ ਤੋਂ ਬਾਅਦ।
One black.
ਤੀਹ ਸੈਕਿੰਡ ਲਾਸਟ ਵੀ।
ਚਲੋ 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 ਯਾਰ, ਘੇਰਾ ਛੋਟਾ ਦਾ।
ਤੁਸੀਂ ਬਾਈ ਫੋਰ ਹੋ ਗਏ। ਚੱਲ ਠੀਕ ਹੈ, ਉੱਧਰ ਚੱਲ ਪੁੱਤ, ਉੱਧਰ।
ਅਗਲਾ ਅਗਲਾ ਨਾਮ ਲਿਖ ਲਓ ਹੁਣ।
ਕੌਣ ਹੈ ਜੇਤੂ? ਕਿਹੜਾ ਹੈ? ਕਿਹੜਾ ਸਕੂਲ ਪਤਾ?
ਚਲੋ ਦੋ ਹੀ ਅਗਲੇ।
ਸੈਂਟਰ ਕਿਹੜਾ ਇਹ? ਮੱਸੇ ਵਾਲਾ ਕਿਹੜਾ ਹੈ?
ਨਾ ਬੋਲੋ।
ਨਾਮ ਬੋਲ ਯਾਰ। ਮੋਹਿਤ।
ਮੋਹਿਤ।
ਮੋਹਿਤ ਜੇਤੂ, ਠੀਕ ਹੈ।
ਇੱਥੇ ਕਰ ਲਓ ਨਾ।
ਲਿਖਤਾ।
ਬਸ ਠੀਕ ਹੈ। ਹੁਣ ਅਗਲੇ ਨਾਂ ਲਿਖ ਲਓ ਇੱਥੇ ਥੱਲੇ।
ਇੱਕ ਮਿੰਟ ਬੇਟਾ, ਨਾਂ ਲਿਖਾ ਲਓ ਪਹਿਲਾਂ ਆਪਣੇ ਸੈਂਟਰ।
ਅਗਲੇ ਨਾਂ ਬੋਲੋ, ਕਿਹਦੇ ਕਿਹਦੀ ਹੈ?
ਜਸ਼ਨ ਲੈ, ਜਸ਼ਨ ਲਿਖੋ ਜੀ।
ਮੱਸਿਆ ਨਹੀਂ, ਜਸ਼ਨ ਮੱਸਿਆ, ਮੱਸਿਆ।
ਅੱਛਾ, ਜਸ਼ਨ ਕੁਮਾਰ।
ਹਾਂ।
ਇਹ ਜਸ਼ਨ- ਜਸ਼ਨ ਕੁਮਾਰ ਲਿਖ ਲਓ ਜੀ ਨਾਲ।
ਇੱਕ ਮਿੰਟ ਜੀ, ਇੱਕ ਮਿੰਟ ਧਿਆਨ ਦਿਓ। ਚਲੋ ਉਹਦਾ ਬਾਈਫਾਲ ਹੋ ਗਈ ਕੁਸ਼ਤੀ, ਬਾਹਰ ਕੋਈ ਪੁਆਇੰਟ ਨਹੀਂ ਹੈ ਬਾਹਰ ਵਾਲਾ। ਬਿਲਕੁਲ ਆ ਮੈਟ ਬਹੁਤ ਛੋਟਾ
ਉਹ ਹੋ ਗਿਆ ਇੰਨਾ ਕੁ ਕਿੱਥੇ ਇੰਨਾ ਮਿਲ ਗਿਆ, ਉਹ ਵੀ ਬਹੁਤ ਹੈ।
ਤਾਂ ਹੀ ਕਹਿੰਦਾ ਬਾਹਰ ਵਾਲਾ ਕੋਈ ਨਹੀਂ।
ਸਰ, ਨਿੱਕਰ ਨੂੰ ਦੇ ਦੀ ਰੈੱਡ।
ਹਾਂ, ਰੈੱਡ ਦੇ ਦੇ ਉਹਨੂੰ ਨਿੱਕਰ ਨੂੰ।
ਰੈੱਡ ਆ ਬਲੈਕ ਕਰ ਦੇ।
ਬਲੂ ਬਲੈਕ ਕਰੋ, ਬਲੂ ਬਲੈਕ।
ਬਲੂ ਬਲੈਕ ਕਰ ਦਿਓ, ਬਲੂ ਬਲੈਕ।
ਨਹੀਂ ਨਹੀਂ, ਰੈੱਡ ਕਰ।
ਰੈੱਡ ਕਰ ਲਓ। ਹਾਂਜੀ, ਟਾਈਮ ਇੱਕ ਮਿੰਟ ਪੁੱਤ, ਪਿੱਛੋਂ।
ਇੱਥੇ ਰੈੱਡ ਬਲੂ ਹੁੰਦਾ।
ਹਾਂ, ਰਿਬਨ ਹੁੰਦਾ।
ਤਿੰਨ ਨੰਬਰ ਹੈ ਜੀ। ਆ ਲੈ, ਆ ਫੇਰ ਹੈ ਹੁਣ।
ਐਕਸ਼ਨ ਕੰਪਲੀਟ ਨਹੀਂ ਹੋਇਆ।
ਕਬੱਡੀ ਚ ਤਾਂ ਹੀ ਨਹੀਂ ਪਿਆ।
ਐਕਸ਼ਨ ਕੰਪਲੀਟ ਨਹੀਂ ਹੋਇਆ।
ਕੁਛ ਤਾਂ ਦਿਓ ਸਰ।
ਇਹ ਕੁਸ਼ਤੀ ਆਈਆਂ ਗੋਡੇ ਵਾਲੇ ਵੇਟ ਜ਼ਿਆਦਾ ਨਾ।
ਅੱਧਾ ਨੰਬਰ ਤਾਂ
ਆ ਰੱਸਾ ਕਸੀ ਕਰਨੀ ਆ ਰੋਟੀ ਤੋਂ ਬਾਅਦ ਕਰਨੀ।
ਚੱਕ ਲੈ, ਚੱਕ ਲੈ।
ਕੱਲ ਨੂੰ।
ਹਾਂ, ਦੇ ਕਿਹੜਾ। ਹਾਂ।
ਹਲਕਾ ਰਹਿ ਗਿਆ, ਚੱਕੇ ਨਹੀਂ। ਛੁਰੀ ਹੈ।
ਹਾਂ।
ਤਿੱਖੀ ਛੁਰੀ।
ਚੱਲ ਚੱਲ ਚੱਲ।
ਸ਼ਾਬਾਸ਼।
ਕਰਦੇ ਕਰਦੇ ਕਰਦੇ।
ਪਲਟ ਦੇ, ਪਲਟ ਦੇ,
ਕਰਦੇ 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 ਜਸ਼ਨ, ਕਰਦੇ ਕਰਦੇ ਜਸ਼ਨ।
ਸ਼ਾਬਾਸ਼।
ਬਾਂਹ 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 ਦੇਖੀ, ਬਾਂਹ ਬਾਂਹ।
ਕਰਦੇ ਸ਼ਾਬਾਸ਼।
ਮੈਂ ਤੈਨੂੰ ਕਿਹਾ ਵੀ ਕਈ ਕੀੜਾ ਬਹੁਤ ਹੁੰਦੇ ਆ।
ਜਿਵੇਂ ਚੰਦਨ ਆਪਣੇ ਵਾਲਾ।
ਹਾਂ।
ਚੱਲ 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 ਚੱਲ, ਖੜੋ ਨਾ।
ਚੰਦਨ ਪੈਂਤੀ ਕਿਲੋ ਨਾ ਲਾ ਸਕਦਾ।
ਸ਼ਾਬਾਸ਼ ਪੁੱਤ, ਸ਼ਾਬਾਸ਼, ਬਹੁਤ ਵਧੀਆ।
ਉਹ ਨਹੀਂ ਨਹੀਂ, ਕੀੜਾ ਉਹ। ਕੀੜਾ ਪੂਰਾ।
ਕੀੜਾ ਇਹ ਉਹੀ ਕਹਿੰਦਾ ਮੈਂ।
ਜਿਹੜਾ ਜਿੱਤੂ ਨਾਥ ਦਾ ਚੇਲਾ।
ਹੋ ਗਿਆ, ਹੋ ਗਿਆ ਇਹ ਬਾਈ।
ਨਹੀਂ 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 ਨਹੀਂ।
ਹਾਂ, ਖੜਾ ਹੋ, ਸ਼ਾਬਾਸ਼।
ਪਿੱਛੇ ਪਿੱਛੇ।
ਸ਼ਾਬਾਸ਼, ਦੂਜੀ ਤਰ੍ਹਾਂ। ਹਾਂ।
ਦਿਲ ਗੋਟ ਕਿੱਥੇ?
ਇੱਕ ਸਾਈਡ ਤੇ ਨਿਕਲ।
ਚੱਲ ਪਿੱਛੇ, ਹਾਂ।
ਹਾਂ, ਇੱਥੇ ਚੱਲ ਹੁਣ।
ਦੋਨੇ ਦੋਨੇ ਚੀੜੇ ਆ।
ਬੋਲੀ ਬਾਂਹ ਕਿੱਦਾਂ ਪਾਈ ਵੀ? ਕਿੱਥੋਂ ਪਾਣੀ ਤੂੰ ਹੋਲੀ ਬਾਂਹ?
ਉੱਪਰ ਉੱਠਿਆ ਹੀ ਨਹੀਂ ਹੈਗਾ ਉਹ।
ਸ਼ਾਬਾਸ਼।
ਵੈਰੀ ਗੁੱਡ ਯਾਰ।
ਪਰਮਿੰਦਰ ਦੁਮਛੜੀ ਵਾਂਗੂ ਠੰਡਾ ਰਿਹਾ।
ਲਾਸਟ ਵਿੱਚ ਆ ਕੇ ਕਰ ਗਿਆ।
ਲਾਸਟ ਵਿੱਚ ਮਾਰ ਗਿਆ ਦੋ।
ਆ ਗਿਆ ਸਾਡਾ ਐਕਟਰ
ਪ੍ਰਿੰਸ ਆਫ
ਪ੍ਰਿੰਸ ਆਫ ਭਰਤਗੜ੍ਹ। ਆ ਲਾਲ ਹੈ ਸਰ।
ਪ੍ਰਿੰਸ
ਮਾਈ ਦਾ ਲਾਲ ਹੈ। ਬੋਲੋ ਬਾਈ, ਕਿਹੜਾ ਕਿਹੜਾ ਸੈਂਟਰ ਹੈ? ਭਰਤਗੜ੍ਹ ਇਧਰ ਲਾਲ। ਨੀਲਾ ਪਤਾ ਨਹੀਂ ਕਿਹੜਾ।
ਆਹੋ, ਇਹ ਕਹਿੰਦਾ ਕਹਿੰਦਾ ਪਿਛਲੇ ਸਾਲ ਵੀ ਆ ਕੇ ਤਾਂ ਮੈਂ ਕਿਹਾ ਉਹਦਾ ਭਾਈ ਤਾਂ ਉਹ।
ਇੱਕ ਗੱਲ ਹੋਰ ਪੁੱਤ।
ਹੋਰ ਭਾਈ।
ਬੜੇ ਪਿੰਡ ਜਿੱਦਣ ਨਾ ਕੁਸ਼ਤੀਆਂ ਕਰਾਈਆਂ ਅਸੀਂ ਜਿੱਦਣ ਬੱਚਿਆਂ ਦੀਆਂ ਤੇ ਇਹਨਾਂ ਕੋਈ ਜਾਣਾ ਛੱਡੇ ਨਹੀਂ।
ਪ੍ਰਿੰਸ ਭਰਤਗੜ੍ਹ।
ਪ੍ਰਿੰਸ ਕੁਮਾਰ ਭਰਤਗੜ੍ਹ।
ਇੱਕ ਗੱਲ ਹੋਰ, ਜਦੋਂ ਪਿੱਠ ਲਾਉਂਦੇ ਹੁੰਦੇ ਉਹਨੂੰ ਹੋਲਡ ਕਰਕੇ ਰੱਖਣਾ ਹੁੰਦਾ ਆ, ਛੱਡਣਾ ਨਹੀਂ ਹੁੰਦਾ ਇੱਕਦਮ।
ਪ੍ਰਿੰਸ ਲਾਲ। ਹਾਂ, ਖੜ ਜਾਓ, ਖੜ ਜਾਓ। ਪ੍ਰਿੰਸ ਲਾਲ।
ਹੋ ਗਿਆ ਜੀ।
ਹਾਂ ਹਾਂ, ਚਲੋ।
ਉਹ ਦਰਅਸਲ ਪਤਾ ਚਲੋ ਬੈਠੇ ਸਾਰੇ ਕੁਸ਼ਤੀਆਂ ਵਾਲੇ।
ਖੜ ਜਾਓ, ਖੜ ਜਾਓ, ਦੋ ਮਿੰਟ।
ਕਿੱਥੇ ਘਰੇ ਆ?
ਬਾਕੀ ਇੱਕ ਵਾਰੀ ਕਹਿ ਦੇ, ਇੱਕ ਵਾਰੀ।
ਹਾਂ, ਫੇਰ ਵਿੱਕੀ ਤੂੰ ਕਰ ਲੈ ਯਾਰ।
ਚਲੋ।
ਮੈਂ ਬੜਾ ਕਹਿ ਦੋ ਜੀ, ਬਾਕੀ ਟੀਚਰ ਚੱਲ ਵੀ ਰੋਟੀ ਖਾ ਲਓ।
ਹਾਂਜੀ।
ਹਾਂਜੀ।
ਓਕੇ ਓਕੇ, ਆਓ।
ਚਲੋ ਚਲੋ ਚਲੋ, ਮੈਂ
ਇੱਧਰ ਇੱਧਰ।
ਨਾ ਨਾ, ਪਹਿਲਾਂ ਹੁਣ ਹੋ ਲੈਣ ਦੋ।
ਹੋਰ ਤੇ ਦਸ ਮਿੰਟ ਲਾਣੇ।
ਮੈਂ ਉਹਦੇ ਤੇ ਕਿਆ ਕਰਦਾ
ਆ ਵੈਰੀ ਸ਼ਾਬਾਸ਼ ਕਰਦੇ, ਸ਼ਾਬਾਸ਼ ਸ਼ਾਬਾਸ਼ ਤੇਰੇ
ਦੋ ਨੰਬਰ ਇਹਦੇ।
ਦੋ ਨੰਬਰ ਬਲੂ ਦੇ, ਬਲੂ ਦੋ।
ਨਹੀਂ, ਕਈ ਵਾਰੀ ਡਿੱਗੀ ਦੇ ਨਾਲ ਲੱਗੀ ਵੀ ਹੁੰਦੀ, ਡਿੱਗੀ
ਆ ਚੱਲ ਦੱਬ ਲੈ ਹੁਣ, ਦੱਬ ਕੇ ਰੱਖੀ ਹੁਣ, ਛੱਡੀ ਨਾ, ਛੱਡੀ ਨਾ ਹੁਣ, ਛੱਡੀ ਨਾ। ਚੱਲ ਫੇਰ ਉੱਪਰ ਚੱਲ, ਚੱਲ ਪਿੱਛੇ ਚੱਲ, ਪਿੱਛੇ ਛੱਡ ਦੇ ਇੱਕ। ਨਹੀਂ
ਐ ਕਰ, ਜ- ਜੱਪੂ ਨੂੰ ਰਹਿਣ ਦੇ ਉੱਥੇ ਹੀ।
ਉਹ ਲੱਤ ਫੜ, ਲੱਤ ਪਿੱਛੇ ਹੋ ਕੇ ਲੱਤ। ਚੱਲ ਪਿੱਛੇ ਚੱਲ, ਪਿੱਛੇ ਇਹਦੇ ਪਿੱਛੇ ਚੱਲ, ਉਹ ਪਿੱਛੇ ਚੱਲ, ਪਿੱਛੇ ਯਾਰ। ਲੱਤ ਛਡਾ ਆਪਣੀ ਲੱਤ ਪਹਿਲਾਂ। ਸ਼ਾਬਾਸ਼ ਸ਼ਾਬਾਸ਼, ਬਹੁਤ ਸੋਹਣਾ, ਬਹੁਤ ਸੋਹਣਾ। ਓ ਯਾਰ ਤੂੰ ਚੱਕ ਦੇ, ਚੱਕ ਦੇ, ਚੱਕ ਦੇ। ਲੱਤ ਤੇ ਫੜ ਕੇ ਰੱਖ।
ਜਦੋਂ ਕਿਹਾ ਸੀਟੀ ਛੱਡ ਦੋ।
ਇਹ ਕਿਹੜਾ ਲਾਲ? ਹਾਂ।
ਆ ਜੋ ਗੱਲ ਫੜ ਜਾ।
ਠੀਕ ਹੈ, ਚਲੋ।
ਚੱਲ ਕਰ ਦੇ ਸੀ ਸੱਤ।
ਨੈਕਸਟ ਵਿੱਚ ਜੀ।
ਆ ਜਾਓ ਜੀ, ਅਗਲਾ ਗਰੁੱਪ।
ਤੂੰ ਇੱਥੋਂ ਫੇਰ ਮੋਹਰੇ ਬਹਿ ਗਿਆ।
ਰੈੱਡ।
ਤੁਹਾਡੇ ਵਾਲਾ ਆ ਗਿਆ।
ਰੈੱਡ।
ਖੜ ਨਾਮ ਲਿਖਿਆ ਦੋ।
ਵਿੱਕੀ ਕੀਰਤਪੁਰ।
ਜਸ਼ਨ ਸ਼ਰਮਾ, ਜਸ਼ਨ ਸ਼ਰਮਾ।
ਮੈਦਲੀ, ਮੈਦਲੀ ਦਾ ਨਾ ਮੁੰਡਾ।
ਵਿੱਕੀ ਇਹ।
ਜਸ਼ਨ ਸ਼ਰਮਾ ਮੈਦਲੀ। ਵਿੱਕੀ ਕਿਹੜਾ ਸੈਂਟਰ?
ਕੀਰਤਪੁਰ, ਕੀਰਤਪੁਰ।
ਕੀਰਤਪੁਰ।
ਉਹ ਤਾਂ ਤੁਸੀਂ
ਖੜ ਜਾਓ, ਖੜ ਜਾਓ, ਦੋ ਮਿੰਟ ਖੜ ਜਾਓ।
ਚੱਲ ਤੂੰ ਨਾਮ ਲਿਖਾ, ਮੈਂ ਟਾਈਮ।
ਖੜ ਜਾਓ, ਖੜ ਜਾਓ।
ਪੱਚੀ ਵਾਲਾ ਮੁੰਡਾ ਜਿਹੜਾ ਉਹ ਇੱਕ
ਉਹ ਹੈਗਾ ਬਾਈ ਉਹਦੀ ਫਿਰ ਦੀ।
ਚਲੋ ਜੀ।
ਹਾਂਜੀ।
ਟਾਈਮਿੰਗ।
ਕਿਆ ਕਹਿੰਦਾ?
ਚਲੋ।
ਲਿਖ ਲੈ ਨਾਮ।
ਹਾਂਜੀ।
ਚਲੋ ਜੀ।
ਸ਼ਾਬਾਸ਼, ਵਧੀਆ ਵਧੀਆ ਤਰੀਕੇ ਨਾਲ ਲਾਣਾ।
ਤੇ ਕੱਲ ਜਰਗਰੇ ਵਾਲੇ ਦਾ
ਓਹ, ਕੱਪੜੇ ਨਹੀਂ ਫੜਨੇ।
ਆਰਾਮ ਨਾਲ, ਆਰਾਮ ਨਾਲ ਘੁੱਟਣਾ।
ਕੱਪੜੇ ਯਾਰ ਖੜਾਈ ਦਿੰਦੇ ਤੁਸੀਂ ਉਹਦੀ ਬਨੈਣ ਦੀ।
ਸ਼ਾਬਾਸ਼ ਸ਼ਾਬਾਸ਼।
ਦੋ ਨੰਬਰ ਪਰ।
ਦੋ ਨੰਬਰ।
ਚੱਲ ਚੱਲ ਕਰ ਇਹਨੂੰ ਪਲਟਾ।
ਅਰੇ ਆਪੇ ਲਾ ਲਈ।
ਨੋ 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 ਨੋ।
ਚੱਲ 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 ਚੱਲ, ਕੋਲੋਂ ਕੋਲੋਂ।
ਖੜਾ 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 ਚਾਹੀਦੇ।
ਯਾਰ ਤੁਸੀਂ ਆਪ ਨੂੰ ਨਾ ਕਹੋ ਲੱਗੀ ਆ।
ਉਹ ਤਾਂ ਰੈਫਰੀ ਦਾ ਸੜਾ ਯਾਰ।
ਥੱਲੇ ਉਹ ਆ।
ਟਾਈਮ।
ਚੱਲ ਚੱਲ।
ਉਹਦੇ ਦੋਨੇ ਮੋਢੇ ਲੱਗਣੇ ਚਾਹੀਦੇ।
ਹੁਣ ਪੰਦਰਾਂ ਸਕਿੰਟ ਦਾ ਕਰ ਲੈਂਦੇ।
ਦਸ ਸੈਕਿੰਡ ਹੁੰਦੇ ਉਹ ਵੀ।
ਲਾ ਕੇ ਹੋਲਡ ਕਰਨੀ ਹੈ।
ਧੱਕਾ ਨਹੀਂ ਮਾਰਨਾ, ਹਾਂ, ਪਿਆਰ ਨਾਲ ਘੁਲਣਾ।
ਸ਼ਾਬਾਸ਼ ਸ਼ਾਬਾਸ਼, ਪਿੱਛੇ ਪਿੱਛੇ ਚੱਲ, ਪਿੱਛੇ ਪਿੱਛੇ ਆ, ਨੰਬਰ ਲੈਣੇ ਦੋ।
ਹਾਂ, ਇੱਧਰ ਲਾ ਪਿੱਠ ਦੇ, ਪਿੱਠ ਤੇ, ਪਿੱਠ ਤੇ।
ਚੱਲ ਚੱਲ ਚੱਲ, ਏਦਾਂ ਹੀ ਏਦਾਂ ਪਟਾਈ ਨੂੰ ਲਾ ਲਾ।
ਹਾਂ,
ਦੋ।
ਪਿੱਠ ਪੁੱਤ
ਕੱਪੜੇ ਨੀ ਫੜਨੇ ਪੁੱਤ।
ਚੱਕ ਲੈ, ਫੇਰ ਚੱਕ ਲੈ। ਤੂੰ ਲੱਤ ਫੜਾਤੀ ਉਹਨੂੰ, ਹੁਣ ਆਪ ਡਿੱਗਣਾ ਫੇਰ ਥੱਲੇ। ਹੁਣ ਤੈਂ ਤੇਰੇ ਨਾਲ ਦਾ ਵਰਤਣਾ ਉਹਨੇ ਇਹੀ ਦਾ।
ਤੈਂ ਘੁੰਮਣਾ ਹੁਣ, ਤੈਂ ਘੁੰਮਣਾ ਫੇਰ। ਹਾਂ ਹਾਂ, ਬਸ ਬਸ ਬਸ, ਏਦਾਂ ਹੀ ਰਹਿ, ਏਦਾਂ ਹੀ ਰਹਿ, ਏਦਾਂ ਹੀ ਰਹਿ, ਏਦਾਂ ਹੀ, ਏਦਾਂ ਹੀ।
ਏਦਾਂ ਰਹਿ, ਏਦਾਂ ਹੀ ਏਦਾਂ ਹੀ ਏਦਾਂ ਹੀ। ਪਿੱਛੇ ਤੇ ਪਾ ਲੱਤ ਨੂੰ,
ਵਿੱਕੀ, ਵਿੱਕੀ ਹਿੱਲਣਾ ਨਹੀਂ, ਬਸ ਏਦਾਂ ਹੀ ਰੱਖ, ਆਪੇ ਛੁਡਾ ਦੇਣਾ ਨਹੀਂ।
ਆਪਣੀ ਲੱਤ ਛਡਾਈ ਤੇ ਕਿਸੇ ਤਰ੍ਹਾਂ।
ਬਸ ਏਦਾਂ ਹੀ ਦੱਬ ਰੱਖ, ਏਦਾਂ ਹੀ ਦੱਬ ਰੱਖ ਵਿੱਕੀ, ਏਦਾਂ ਹੀ ਰਹਿ, ਏਦਾਂ ਹੀ।
ਕੋਈ ਨਹੀਂ, ਤੇਰੇ ਨੰਬਰ ਜ਼ਿਆਦਾ ਆਏ ਪੁੱਤ, ਜ਼ਿਆਦਾ ਆਏ, ਤੂੰ ਏਦਾਂ ਦਾ ਚੱਲ ਥੱਲੇ।
ਰੋਕ ਲਓ ਟਾਈਮ, ਰੋਕ ਲਓ।
ਦੁਬਾਰੇ ਆਓ।
ਕਲਿਆਣ ਦਾ ਜਾਂ ਰਣਜੀਤ ਤੂੰ ਚੁੱਪ ਕਰ। ਇਹ ਜਿੱਤਿਆ ਵਾ ਹੋਣਾ, ਉਹ ਸਿੱਖਿਆ ਵਾ ਨਹੀਂ ਦੇਣਾ।
ਆ ਹੱਥ ਮਟੋ ਨਹੀਂ ਕਰਨੇ, ਵਿੱਚ ਨਹੀਂ ਫਸਾਣੇ ਉਂਗਲਾਂ। ਚਲੋ।
ਵਿੱਕੀ ਵਿੱਕੀ ਫੇਰ ਫੇਰ ਦੇਖ ਪਿੱਛੇ ਯਾਰ, ਤੂੰ ਨਾ ਆਪ ਆ ਜਾਂਦਾ ਬਾਹਰ।
ਇੱਕ ਜਣਾ ਬੋਲੋ।
ਕੱਪੜੇ ਕੱਪ- ਹਾਂ,
ਚੱਲ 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 ਚੱਲ।
ਕੱਪੜੇ ਫੜ ਲਿਆ, ਕੱਪੜੇ ਕੱਪੜੇ ਫੜ ਲਿਆ, ਕੱਪੜੇ ਫੜ ਲਿਆ।
ਉਹ ਆ ਬਨੈਣ ਛੱਡ ਓਏ, ਕੱਪੜੇ ਫੜਨ ਨਹੀਂ ਹੋਣੇ। ਕੱਪੜੇ ਪਾਏ ਵੀ ਵੀ ਗਲਤ ਹੈ।
ਦੋ ਨੰਬਰ ਹੈ
ਕੱਪੜੇ ਯਾਰ ਛਡਾ
ਦੋ ਨੰਬਰ ਜੀ।
ਪੁੱਤ, ਕਾਸਟਿਊਮ ਨਹੀਂ ਫੜਨੀ ਉਹਦੀ, ਮੈਂ ਫਾਉਲ ਦੇ ਦਿੰਦਾ ਫਿਰ।
ਉਹਨਾਂ ਨੂੰ ਪਤਾ ਫਿਰ ਵੀ ਵਰਦੀ ਦਾ, ਉਹਦਾ ਕੱਪੜੇ ਖਿੱਚਿਆ ਕਰਦਾ।
ਅਸਲੀ ਕਾਸਟਿਊਮ ਇਹੀ ਆ ਜੀ ਕੁਸ਼ਤੀ ਦੀ। ਤੁਸੀਂ ਇਹ ਨਹੀਂ ਕਹਿ ਸਕਦੇ ਵੀ ਕੱਪੜੇ ਖੋਲੋ ਜਾਂ ਕਰੋ।
ਹੈ ਕੋਸਟਿਊਮ ਤਾਂ ਇਹੀ ਹੈ, ਪਰ ਹੁਣ
ਕਰਾਓ ਕਰਾਓ ਫਿਰ, ਇੱਧਰ ਮੇਰੇ ਵਾਲਾ ਸਿਸਟਮ ਵੀ ਵੱਧ ਗਿਆ
ਕਿੰਨੇ ਹੋ ਗਏ?
ਹੈਗਾ ਜੀ ਇਹਦੇ।
ਆ ਚਾਰ ਤੇ
Very good, very good, very good.
ਚੱਲ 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 ਚੱਲ, ਲਾ ਦੇ ਲਾ ਦੇ। ਛੱਡ ਦਿੰਦਾ ਉਹਨੂੰ, ਪਤਾ ਨਹੀਂ ਕਿਆ ਕਰਦਾ।
ਇਹਦੇ ਨੰਬਰ ਤੇ ਨਹੀਂ, ਬਨੈਣ ਨਹੀਂ ਫੜਨੀ। Very good.
ਪਿੱਛੇ ਆ, ਪਿੱਛੇ ਪਿੱਛੇ ਘੁੰਮ ਕੇ ਪਿੱਛੇ ਆ, ਪਿੱਛੇ ਆ। ਫੇਰ ਹੁਣ ਲੱਤ ਫੜ ਫੜਾ ਦੀ ਫੇਰ।
ਲੱਕੀ ਚੱਕਦੀ ਫਟ ਨੂੰ। ਕਿਆ ਕਰਦਾ, ਕਿਆ ਕਰਦਾ? ਹਾਂ,
ਛੱਡ ਦੇ, ਛੱਡ ਦੇ। ਨੋ ਨੋ,
ਟਾਈਮ ਕਿੰਨਾ ਹੋ ਗਿਆ ਰਣਜੀਤ?
ਟਾਈਮ ਨਹੀਂ ਹੋਇਆ।
ਰਹਿ ਗਏ, ਭੁ- ਕੱਟ ਕੀਤੇ ਨੇ। ਚਲੋ ਚਲੋ, ਤੁਸੀਂ ਕਰਾਓ, ਮੈਂ ਦੱਸ ਦੇਣਾ ਤੁਹਾਨੂੰ,
ਚਲੋ ਚਲੋ ਚਲੋ, ਪੂਰਾ ਪੂਰਾ ਟਾਈਮ ਦਵਾਂਗੇ।
ਪੂਰਾ ਦੱਸਣਾ ਭਾਈ।
ਟਾਈਮ ਵੱਧੇ ਆ, ਇਹ ਪੂਰਾ ਦਵਾਂਗੇ, ਵਿੱਚ ਕੱਟ ਹੋਏਗਾ।
ਉਹ ਲਾ ਕਰ ਲੈ।
ਬਾ ਹੋ ਗਏ ਬਸ,
ਪੰਜ ਸੈਕਿੰਡ ਹੈ ਜੀ ਲਾਸਟ। ਤਿੰਨ, ਦੋ, ਇੱਕ, ਟਾਈਮ ਹੋ ਗਿਆ ਬਾਈ,
ਹੋ ਗਿਆ ਟਾਈਮ, ਟਾਈਮ ਅਪ।
ਬਸ ਬਸ, ਟਾਈਮ ਹੋ ਗਿਆ।
ਸੀਟੀ ਹਾਫ ਟਾਈਮ।
ਸਰ ਹੋ ਟਾਈਮ ਨਾ, ਹਾਫ ਹਾਫ ਟਾਈਮ ਹੈ।
ਚਲੋ, ਪਾਣੀ ਪਿਲਾਓ ਇਹਨਾਂ ਨੂੰ
ਓਏ ਵਿੱਕੀ, ਓਏ ਉੱਠ ਜਾ ਪੁੱਤ।
ਜਲਦੀ ਜਲਦੀ, ਇੰਨਾ ਟਾਈਮ ਨਹੀਂ ਹੈ।
ਜਿਆਦਾ ਉਹਨੂੰ ਪਾਣੀ ਪਿਲਾ ਦੇ ਥੋੜਾ ਜਿਹਾ। ਪਾਣੀ ਪਾਣੀ ਪੀ ਲੈ ਪੁੱਤ, ਉੱਧਰ ਪਾਣੀ। ਪੁੱਤ ਜਿਸ ਵੇਲੇ ਦੱਬਿਆ ਵਾ ਹੁੰਦਾ ਛੱਡਿਆ ਨਾ ਕਰ, ਤੂੰ ਛੱਡ ਦਿੰਦਾ ਫੇਰ।
ਸਕੋਰ ਕਿਆ ਹੈਗਾ ਜੀ?
ਸਕੋਰ
ਛੇ ਪੁਆਇੰਟ ਛੇ ਜ਼ੀਰੋ।
ਛੇ ਜ਼ੀਰੋ।
ਆਜੋ ਆਜੋ ਆਜੋ, ਹੁਣ ਆਜੋ।
ਚੱਲ ਬਈ
ਘੋਲ ਲਿਆ ਇਹ
ਵਿੱਕੀ ਓਏ ਵਿੱਕੀ ਉਹ ਵਿੱਕੀ।
ਹਾਂਜੀ, ਟਾਈਮ।
ਚੱਲ ਮੈਦਾਨ ਚੱਲ, ਮੈਦਾਨ ਚ ਚੱਲ।
ਲਿਆ ਇੱਕ
ਚਲੋ ਹਾਂਜੀ, ਦੱਸ ਦਿਓ। ਚਲੋ ਜੀ, ਸਟਾਰਟ।
ਇਹਨੇ ਤੇਰੇ ਥੱਲੇ ਵੜਨਾ ਹੁਣ ਲੱਤਾਂ 'ਚ,
ਕਰੋ ਕਰੋ ਫਾਈਟ।
ਲੱਤਾਂ 'ਚ ਲੱਗਿਆ ਵਾ ਵੜਨ ਉਹ। ਸ਼ਾਬਾਸ਼,
ਓਏ ਆ ਛੱਡ,
ਚੱਲ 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 ਚੱਲ, ਬੈਠ ਬੈਠ ਕਰ, ਮੈਂ ਰੁਕਣਾ ਥੋੜੀ ਹੈ।
ਕੱਪੜੇ ਨਹੀਂ ਫਾੜਨੇ ਪੁੱਤ।
ਕੱਪੜੇ ਨਹੀਂ ਫੜਨੇ, ਕੱਪੜੇ ਨਹੀਂ ਫੜਨੇ।
ਬਸ ਇੱਥੇ ਖੜਾ ਰਹੇ, ਖੜਾ ਰਹੇ ਆਰਾਮ ਨਾਲ, ਕੱਪੜੇ ਨਹੀਂ ਫੜਨੇ।
ਪਿੱਛੇ ਪਿੱਛੇ ਚੱਲ।
ਸ਼ਾਬਾਸ਼,
ਓਏ
ਰੋਕ ਲਓ ਟਾਈਮ, ਰੋਕ ਲਓ ਸਰ।
ਉਹ ਕੱਪੜੇ ਨਹੀਂ ਫੜਨੇ ਬਈ,
ਮੇਰੀ ਗੱਲ ਨਹੀਂ ਸੁਣਦੀ ਤੈਨੂੰ, ਕੱਪੜੇ ਨਹੀਂ ਫੜਨੇ, ਤੂੰ ਕੱਪੜਿਆਂ ਨਾਲ ਉਹ ਕਰ ਰਿਹਾ। ਪਿੱਛੇ ਹੋ।
ਢਿੱਲੇ ਕੱਪੜੇ ਨਾ
ਢਿੱਲੇ ਆ ਜਿਆਦਾ ਨਾਲ ਐਨ ਕਾਸਟਿਊਮ ਐਨ ਹੁੰਦੀ ਉਹ ਲੱਗੀ ਵੀ
ਢਿੱਲਾ।
ਫਿਟਿੰਗ 'ਚ ਹੁੰਦੇ ਉਹ। ਹੁਣ ਇਹ ਤਾਂ ਇਹਦੇ ਮੋਢਿਆਂ ਤੇ ਤਾਂ ਬਾਹਰ ਨੂੰ ਆਣ ਲੱਗੇ ਤੇ।
ਚੱਲ ਚੱਲ, ਸ਼ਾਬਾਸ਼।
ਚੱਲ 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 ਚੱਲ, ਪਿੱਛੇ ਚੱਲ ਜਾ, ਪਿੱਛੇ ਚੱਲ ਇਹਦੇ।
ਪਿੱਠ ਪਰ ਚੜ ਜਾ, ਨੰਬਰ ਮਿਲ ਗਏ ਦੋ ਨੰਬਰ।
ਦੋ ਨੰਬਰ ਦਿਓ।
ਬਸ ਠੀਕ ਹੈ, ਏਦਾਂ ਹੀ ਰੱਖ, ਏਦਾਂ ਹੀ ਰੱਖ, ਏਦਾਂ ਹੀ,
ਏਦਾਂ ਹੀ ਰੱਖਣਾ ਇੱਥੇ। ਹੁਣ ਕਰ, ਹੁਣ ਆਪ ਨਾ ਉਲਟੀ ਪਿੱਛੇ ਨੂੰ, ਤੈਨੂੰ ਉਲਟਾਣਾ ਇਹਨੇ ਪਿੱਛੇ ਨੂੰ, ਉਲਟਣਾ ਨਹੀਂ ਹੈ।
ਏਦਾਂ ਹੀ ਰੱਖ,
ਇੱਥੇ ਦੱਬ ਰੱਖ, ਹਲੇ ਦੱਬ ਰੱਖ। ਸੈਕਿੰਡ ਟਾਈਮ ਦਾ ਉਹ ਕਰ, ਟਾਈਮ ਵੇਸਟ। ਆਹਾ ਮਾਰਨਾ ਇਹਨੇ ਦਾ ਤੇਰੇ, ਤੈਨੂੰ ਥੱਲੇ ਲੈਣ ਦੀ ਕੋਸ਼ਿਸ਼ ਕਰਦਾ। ਰਹਿਣ ਦੇ, ਰਹਿਣ ਦੇ, ਇੱਥੇ ਦੱਬ ਰੱਖ ਤੂੰ, ਥੱਲੇ ਨਾ ਜਾਣ।
ਏਦਾਂ ਹੀ ਰੱਖ, ਏਦਾਂ ਹੀ, ਏਦਾਂ ਹੀ ਰੱਖ ਬਸ।
ਇੱਥੇ ਇੱਥੇ ਹੀ ਦਬਾ ਰੱਖ।
ਕੱਢ ਲੈ ਲੱਤ, ਕੱਢ ਲੈ, ਬਸ ਠੀਕ ਹੈ। ਉਹ ਏਦਾਂ ਹੀ ਰੱਖ। ਉਹ ਸ਼ਾਬਾਸ਼ ਓਏ,
ਚੱਲ ਪਿੱਛੇ। ਉਹ ਤਾਂ ਹੁਣ ਬਾਹਰ ਦਾ ਨੰਬਰ ਨਹੀਂ, ਪਿੱਛੇ ਆਣਾ ਘੁੰਮ ਕੇ। ਜਦ ਦੋ ਨੰਬਰ ਤੇ ਲੈ ਲੈ, ਤੂੰ ਜਿੱਤ ਗਿਆ ਬਸ। ਦੋ ਨੰਬਰ ਲੈ ਲੈ ਪਿੱਛੇ ਆ ਕੇ।
ਆਰਾਮ ਨਾਲ। ਮੈਂ ਨਾ ਮੈਚ ਆਹੀ ਬਣਿਆ।
ਉਹ ਤਾਂ ਦੋ ਨੰਬਰ ਤੇਰੇ ਰਹਿ ਗਏ ਸਿਰਫ ਦੋ ਨੰਬਰ। ਪਿੱਛੇ ਚੱਲ, ਪਿੱਛੇ ਛੇਤੀ, ਪਿੱਛੇ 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 ਚੱਲ ਇਹਦੇ ਪਿੱਛੇ ਚੱਲ ਘੁੰਮ ਕੇ।
ਪਿੱਠ ਪਿੱਠ ਵੱਲ ਨੂੰ, ਪਿੱਠ ਵੱਲ ਜਾ। ਹਾਂ ਏਦਾਂ, ਹਾਂ
ਉਹ ਗੁਰੂ ਲੱਤ ਫੜਾ ਦਿੰਦਾ ਫੇਰ ਉਹਨੂੰ ਇਕੱਠੀ ਕਰਕੇ ਨਾ ਆਪ ਹੀ ਲੱਤ ਛਡਾ ਕੇ ਪਿੱਛੇ ਜਾਣ ਦੀ ਕੋਸ਼ਿਸ਼ ਕਰ। ਤੇਰਾ ਜਿੱਤਿਆ ਬਾ ਤੂੰ ਦੋ ਪੁਆਇੰਟ ਬਸ ਸਿਰਫ।
ਬਸ ਗ੍ਰਿਪ ਕਰ ਰੱਖ, ਏਦਾਂ ਹੀ ਕਰ ਰੱਖ।
ਵਿੱਕੀ। ਹਾਂ ਹਾਂ, ਸ਼ਾਬਾਸ਼ ਸ਼ਾਬਾਸ਼, ਚੱਲ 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 ਚੱਲ, ਸ਼ਾਬਾਸ਼।
ਚੱਲ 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 ਚੱਲ, ਹਾਂ ਚੱਲ ਚੱਲ ਉੱਪਰ ਚੱਲ।
ਚੜ ਜਾ ਹੁਣ, ਚੜ ਜਾ ਉੱਪਰ। ਕੱਪੜੇ ਨਹੀਂ ਫੜਨੇ ਪੁੱਤ ਵੀ। ਲਾਸਟ ਵੀਹ ਸੈਕਿੰਡ ਹੈ ਜੀ।
ਲਾਸਟ ਤੀਹ ਸੈਕਿੰਡ, ਤੀਹ ਸੈਕਿੰਡ ਰਹਿ ਗਏ ਲਾਸਟ।
ਬਾਹਰ ਆਰਾਮ ਨਾਲ ਕੱਢ ਹੁਣ ਤੂੰ।
ਟਾਈਮ ਹੈ ਬੱਤ, ਟਾਈਮ ਹੈ ਏਦਾਂ, ਬਸ ਬਸ ਟਾਈਮ ਉਹ ਕਰ। ਬਸ ਇੱਥੇ ਖੜਾ ਰੱਖ ਤੂੰ, ਕੋਈ ਬਹੁਤਾ ਉਹ ਨਾ।
ਪੰਜ ਸੈਕਿੰਡ ਜੀ।
ਪੰਜ ਸੈਕਿੰਡ,
ਟਾਈਮ ਅਪ ਜੀ।
ਸੈਕਿੰਡ।
ਟਾਈਮ ਅਪ ਹੋ ਗਿਆ ਹੈ।
ਅੱਠ ਜ਼ੀਰੋ,
ਵਿੱਕੀ ਜੀ ਜਿੱਤ ਗਿਆ ਜੀ।
ਅੱਠ ਜ਼ੀਰੋ।
ਅੱਠ ਜ਼ੀਰੋ।
ਉਹ ਕਿਹੜੀ ਜਮਾਤ ਆ ਤੇਰੀ ਬੇਟਾ? ਕਿਹੜੀ ਜਮਾਤ ਪੜ੍ਹਦਾ? ਤੇਰੀ ਤੇਰੀ ਜਮਾਤ ਕਿਹੜੀ ਆ? ਤੇਰੀ ਜਮਾਤ ਕਿਹੜੀ ਆ?
ਚਲੋ ਬੈਠ ਜਾ ਕੇ, ਚੱਲ ਨਿਕਲ।
ਪਾਣੀ ਚੱਲਿਆ ਪੁੱਤ, ਚੱਲ ਅੱਧਾ ਕਰੋ ਲਿਆ ਇੱਧਰ ਆ।
ਉਹ ਮਜੀਦ, ਮਜੀਦ, ਅੱਗੇ ਕਰੋ ਥੋੜਾ ਜਿਹਾ।
ਉਹ ਉੱਥੇ ਮੇਰਾ ਮੇਰਾ ਮੋਟਰਸਾਈਕਲ ਖੜਿਆ ਪਲਾਟੀ ਨਾਲ ਪੈਂਹਠ ਅਠਾਰਾਂ ਵਿੱਚ ਖੜਿਆ
ਇਹਨੂੰ ਮੈਡਮ ਥੋੜਾ ਜਿਹਾ ਉਹ ਕਰ ਦੋ।
ਮੈਨੂੰ ਨਹੀਂ ਪਤਾ ਇਹਦੇ ਬਾਰੇ,
ਵਿੱਚ ਦੇ।
ਬਾਇਆ ਪੂਰੇ ਹੋ ਗਏ। ਪਰਚੀਆਂ ਪਾ, ਪਰਚੀਆਂ।
ਮੈਨੂੰ ਨਹੀਂ ਇਹਦੇ ਬਾਰੇ ਪਤਾ। ਮੈਂ ਅੱਗੇ ਮਾਂ ਜੋ ਮੈਂ ਕਰਾਉਣ ਲੱਗਦਾ ਉਹਨੂੰ ਤੁਹਾਨੂੰ ਪਸੰਦ ਨਹੀਂ ਆਈ।
ਜਿਹੜਾ ਜੇਤੂ ਆ ਇੱਕ ਆ ਬਾਈ ਪਾ ਲਓ ਬਾਈ ਵਾਲਾ ਆ ਗਿਆ।
ਕਿਆ ਨਹੀਂ ਆਇਆ ਪਸੰਦ
ਆ ਬਾਈ ਵਾਲਾ ਉਹਨੂੰ ਬਾਈ ਦਿਓ, ਉਹਨੂੰ ਬਾਈ ਦੇ ਦੋ ਨਾ।
ਉਹ ਯਾਰ ਜਿਹੜੇ ਜੇਤੂ
ਆ? ਯਾਰ ਤੂੰ, ਤੈਨੂੰ ਪਤਾ ਨਹੀਂ ਹੈ, ਅੰਦਰ ਪਵਾ ਪਰਚੀ ਸਾਡੇ ਨਾਲ।
ਜਿਹੜੇ ਜੇਤੂ ਹੈ
ਆ ਜੇਤੂ ਹੋ ਗਈ, ਇੱਕ ਮੁੰਡਾ ਫਾਲਤੂ ਨਹੀਂ ਹੈ।
ਉਹਨਾਂ ਨੂੰ ਭੇਜ ਦੇ ਇੱਥੇ ਨੂੰ, ਜੇਤੂ ਨੂੰ ਬੁਲਾ ਲਾ, ਜੇਤੂਆਂ ਨੂੰ ਬੁਲਾ ਲਾ ਉਰੇ ਨੂੰ, ਆ ਵਿੱਚ ਰਲ ਜਾਣਾ।
ਪੰਜ ਫੇ ਪੰਜ ਹੋ ਜਾਣੇ ਨਾ, ਉਹ ਫੇ ਬਾਈ ਬੂਈ ਵੀ ਪਾਣੀ ਹੋਣੀ।
ਉੱਥੇ ਪਾ ਲਓ ਇੱਥੇ।
ਦੇ ਕੱਢ ਪਰਚੀ ਯਾਰ।
ਉਹ ਪਰਚੀਆਂ ਕਿਹਦੇ ਕੋਲ ਆ ਓਏ?
ਆ ਪੇਜ ਕੱਢ ਲੈ, ਨਹੀਂ ਪੇਜ।
ਪਰਚੀ ਵਿੱਚ ਸਿੱਟੇ ਯਾਰ।
ਉਹ ਇੱਥੇ ਭੈਣ ਤੇ ਕਿਤੇ, ਉਹ ਇੱਥੇ ਕਿਹੜਾ ਮੁੰਡਾ ਲਈ ਬੈਠਾ?
ਵਾਲੇ ਬਿਠਾ ਲਓ ਹੁਣ।
ਕਿਆ ਕਹਿੰਦਾ ਹਾਰ ਨਹੀਂ
ਰੋਟੀ ਖਾ ਕੇ
ਕਿਆ ਕਹਿੰਦਾ? ਖਾਣਾ ਖਾ ਲਓ ਪਹਿਲਾਂ, ਫਿਰ ਬਾਅਦ ਚ ਕਰ ਲਿਓ ਯਾਰ।
ਚਲੋ ਫੇ ਚਲੋ।
ਚਲੋ ਉਹ ਬੱਚੇ ਨੂੰ ਨਾ ਖਿਲਾਓ ਯਾਰ।
ਇਹਨਾਂ ਦੇ ਘੁਲ ਨਹੀਂ ਆਉਣਾ ਰੋਟੀ ਖਾ ਕੇ। ਮਾੜਾ ਮੋਟਾ ਖਿਲਾ ਦਿਓ ਉਹਨਾਂ ਨੂੰ ਨਾਲ ਦੇ ਨਾਲ ਚਲੋ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ।
ਦਸ ਮਿੰਟ ਵਾਲਾ ਕੰਮ ਨਹੀਂ ਨਾ, ਡੇਢ ਘੰਟਾ ਲੱਗਣਾ ਇੱਥੇ। ਹਲੇ ਤਾਂ ਪੱਚੀ ਕਿਲੋ ਚੱਲਿਆ ਕਰਦਾ।
ਮੈਂ ਤਾਂ ਜਿੱਦਾਂ ਕਹਿਣਾ ਉਦਾਂ ਕਰਾ ਲੈਣਾ। ਮੈਂ ਰੋਟੀ ਖਾਣੀ ਰੋਟੀ ਖਾਓ, ਮੈਨੂੰ ਨਹੀਂ ਪਤਾ।
ਜੇ ਕੋਈ ਫੇਰ ਮਿਲਣੇ
ਚਲੋ ਕਰਾਓ ਰੋਟੀ, ਦੋ ਘੰਟੇ ਲੇਟ ਸਹੀ।
ਅਠਾਈ ਕਿਲੋ ਕਰ ਲਓ ਫਿਰ।
ਉਹ ਕੁਝ ਨਹੀਂ ਹੁੰਦਾ ਯਾਰ।
ਅਠਾਈ ਕਰ ਲਓ ਇਹਨੂੰ।
ਅਠਾਈ ਦੇ ਅਠਾਈ ਦਾ ਬਣਾ ਲਓ।
ਅਠਾਈ ਵਾਲੇ ਬੁਲਾ ਲਓ, ਅਠਾਈ ਦਾ ਸੈੱਟ ਬਣਾ ਲਓ।
ਆਹ ਵੀ ਅਠਾਈ ਕਿਲੋ ਵਾਲੇ।
ਜਿਹੜੇ ਤੁਸੀਂ ਭੇਜਣੇ ਮੈਂ ਖਿਲਾਈ ਜਾਣੇ।
ਅਠਾਈ ਵਾਲੇ ਬੁਲਾ ਲਓ ਯਾਰ।
ਬੇਟਾ ਸੁਣ ਲਓ ਨਾ ਸੁਣ ਲਓ ਬੇਟਾ,
ਇੱਕ ਸੈਂਟਰ ਦੇ ਨਾਲ ਖਿਲਾਇਓ, ਬਾਕੀ ਠੀਕ ਆ।
ਅਲੱਗ ਅਲੱਗ ਕਰਾਣੇ।
ਬੇਟਾ ਇੱਕ ਸੁਣ ਲਓ ਆ ਨਾ ਸੁਣ ਲਓ, ਅਠਾਈ ਕਿਲੋ।
ਅਨਮੋਲ ਆ ਜਾ ਓਏ।
ਅੱਛਾ ਐ ਕਰੋ, ਅਠਾਈ ਕਿਲੋ ਵਾਲੇ ਜਿਹੜੇ ਕੁਸ਼ਤੀ ਲੜਨੇ ਵਾਲੇ ਬੱਚੇ ਆ ਉਹ ਇੱਥੇ ਰਹਿ ਜਾਓ, ਬਾਕੀ ਬੱਚੇ ਚਲੇ ਜਾਓ ਰੋਟੀ ਖਾ ਲਓ।
ਪਹਿਲਾਂ ਸੁਣ ਲਓ ਨਾ ਸੁਣ ਲਓ। ਗੁਰਪ੍ਰੀਤ ਸਿੰਘ ਪਿਰਥੀਪੁਰ ਤੋਂ ਕੌਣ ਹੈ? ਗੁਰਪ੍ਰੀਤ ਪਿਰਥੀਪੁਰ।
ਚੱਲ ਕਮੀਜ਼ ਖੋਲ।
ਕਮੀਜ਼ ਖੋਲ ਕੇ ਬੈਠਣਾ ਨਾਲ।
ਮਾਈ ਚੱਲ ਚੱਲ, ਕਮੀਜ਼ ਖੋਲ। ਅਠਾਈ ਕਿਲੋ।
Kiratpur Sahib Rahul.